ਆਪਾਂ ਪਹਿਲਾਂ ਵੀ ਗੱਲ ਕੀਤੀ ਵੀ 4x4 ਦੇ ਵੀ ਸ਼ੌਕੀਨ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਕਈ 4x4 ਦੇ ਸ਼ੌਕੀਨ ਆ, ਕਈ ਕਿਸੇ ਦੇ ਸ਼ੌਕੀਨ ਆ।
855 ਦੇ।
ਜਿਹਨੇ ਇਹ ਲੈਣਾ ਫੋਰਡ ਲੈਣਾ 3600 ਨੇ 3600 ਦੇ ਸ਼ੌਕੀਨ ਆ ਕਈ ਵੀਰ।
ਲੈ ਵੀ ਜਿਹੜਾ 3600।
ਆਪਣੇ ਬਾਹਰ ਵੀ ਭਰਾ ਬੈਠੇ, ਇੱਧਰ ਵੀ ਭਰਾ ਬੈਠੇ, ਜਿੰਨਾ 3600 ਲੈਣਾ ਉਹਨਾਂ 3600 ਹੀ ਲੈਣਾ, ਉਹਨਾਂ 15।
ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਇਹ ਫੋਰਡ 3600 ਦੋਸਤੋ ਵੀਰ ਸੰਦੀਪ ਦੇ ਕੋਲੇ ਟਰੈਕਟਰ ਵਿਕਾਊ ਆ।
ਮੈਂ ਨਾ ਸ਼ੌਂਕੀਆ ਚੀਜ਼ ਲਿਆਂਦੀ ਆ, 93 ਮਾਡਲ ਆ ਵੀਰਾਂ ਭਰਾਵਾਂ ਵਾਸਤੇ।
1993 ਮਾਡਲ,
ਸੰਧੂ ਸਾਹਿਬ, ਇੱਕ ਨਗੀਨਾ ਹੀ ਪੀਸ ਲੈ ਕੇ ਆਏ ਆ। ਵੀਰ ਭਰਾ ਅੱਗੇ ਵੀ ਯਾਦ ਕਰਦੇ ਫੋਰਡ ਟਰੈਕਟਰ, ਫੋਰਡ ਟਰੈਕਟਰ ਵੇਚੇ, ਪਰ ਉਹ ਵੀ ਕੋਕੇ ਪੀਸ ਹੀ ਵੇਚੇ ਆ।
ਬਹੁਤ ਖੂਬਸੂਰਤ ਆ। ਵਾਹ ਜੀ ਵਾਹ।
ਜਾਂ ਫੇਰ ਪੇਸ਼ ਕਰਤਾ ਅੱਜ ਵੀਰਾਂ ਗਾੜੀ ਆਪਾਂ।
ਲਓ ਵੀ ਇਹ 93 ਮਾਡਲ ਆ ਨਾ ਸੰਦੀਪ?
93 ਮਾਡਲ, ਚਾਰੇ ਟਾਇਰ ਨਵੇਂ, ਟਰੈਕਟਰ ਸੋਹਣਾ ਰੰਗ ਢੰਗ ਦਾ, ਇੰਜਣ ਗੇਅਰ ਲਿਫਟ ਦੇ ਸਾਰੇ, ਭਾਵੇਂ ਜਿੱਦਾਂ ਮਰਜ਼ੀ ਕੋਈ ਆ ਗਏ ਤਸੱਲੀ ਕਰ ਲੇ।
ਲਓ ਵੀ ਇੱਕ ਵਾਰੀ ਕੰਡੀਸ਼ਨ ਚੈੱਕ ਕਰੋ ਮੇਰਾ ਭਰਾ, ਬਾਕੀ ਸਿਸਟਮ ਸੁਸਟਮ ਪੂਰਾ ਲੱਗਾ।
ਸਾਰਾ ਸੰਧੂ ਸਾਹਿਬ, ਆ ਵੇਖੋ ਨੇ LED light ਲੂਟ ਵੀ ਲੰਮੀ ਲੱਗੀ ਆ।
ਠੀਕ ਆ ਜੀ।
ਕੋਈ ਕਮੀ ਪੇਸ਼ੀ ਨਹੀਂ।
So proud to be a farmer, ਹਾਂ, proud to be a farmer. ਠੀਕ ਆ ਜੀ। ਬਹੁਤ ਪਿਆਰਾ ਟਰੈਕਟਰ ਵਿਕਾਊ ਆ, 1993 ਮਾਡਲ ਆ ਤੇ ਇਹ ਕਪੂਰਥਲਾ ਦੋਸਤੋ ਨੰਬਰ ਆ PB09। ਸੋ ਬਾਕੀ ਤੁਸੀਂ ਇੱਕ ਵਾਰੀ ਦੇਖ ਸਕਦੇ ਜੇ, ਬਿਲਕੁਲ ਚਲਾ ਚਲੂ ਕੇ ਵੀਰ ਸੰਦੀਪ ਸਿੰਘ ਦਿਖਾ ਰਿਹਾ। ਬਹੁਤ ਸੋਹਣੀ ਵਾਇਸ ਆ, ਆਵਾਜ਼ ਕਾਫੀ ਸੋਹਣੀ ਆ ਟਰੈਕਟਰ ਦੀ। ਮੋਡੀਫਾਈ ਹੋਇਆ ਟੋਟਲ ਓਵਰਆਲ ਜਿੰਨਾ ਵੀ ਹੈ ਟਰੈਕਟਰ ਸਾਰਾ ਮੋਡੀਫਾਈ ਹੋਇਆ। ਆਹ ਦੇਖੋ ਜੀ, ਬਹੁਤ ਖੂਬਸੂਰਤ ਪੀਸ ਆ। ਕਾਫੀ ਵੀਰਾਂ ਦਾ ਸ਼ੌਂਕ ਹੁੰਦਾ ਵੀ ਇੱਕ ਫੋਰਡ ਦੇ ਵਿੱਚ ਟਰੈਕਟਰ, ਉਹ ਵੀ ਮੋਡੀਫਾਈ ਆਪ ਕਰਾਉਣਾ। ਇਹ ਆਲਰੇਡੀ ਜਿਹੜਾ ਮੋਡੀਫਾਈ ਹੋਇਆ ਤੁਹਾਨੂੰ ਟਰੈਕਟਰ ਮਿਲ ਜੂਗਾ। ਆਹ ਦੇਖੋ ਜੀ।
ਸੰਧੂ ਸਾਹਿਬ, ਕਿਆ ਸਵਿਫਟ ਗੱਡੀ ਚਲਾ ਲਈ ਤਾਂ ਕਿਆ।
ਆਹ ਲਓ ਵੀ ਸੰਦੀਪ ਆਂਦਾ ਕਿ ਯਾਰ ਸਵਿਫਟ ਗੱਡੀ ਚਾਹੇ ਸਕਾਰਪੀਓ ਗੱਡੀ ਚਲਾ ਲਈ ਤੇ ਇੱਕ ਪਾਸੇ ਫੋਰਡ ਟਰੈਕਟਰ ਚਲਾ ਲਿਆ, ਵੀ ਇੱਕ ਗੱਲ ਹੀ ਆ। ਠੀਕ ਆ ਜੀ। ਸੋ ਨਿਊ ਕੰਡੀਸ਼ਨ ਟਾਈਪ ਇਹ ਟਰੈਕਟਰ ਆ, ਠੀਕ ਆ ਜੀ, ਮੋਡੀਫਾਈ, ਬਹੁਤ ਵਧੀਆ ਕੰਡੀਸ਼ਨ ਆ। ਇੰਜਨ ਗੇਅਰ ਲਿਫਟ ਪੰਪ ਦਾ ਬਿਲਕੁਲ ਓਕੇ। ਕੋਈ ਭਰਾ ਵਾਹ ਕੇ ਚਲਾ ਕੇ ਤਸੱਲੀ ਕਰ ਸਕਦਾ। 2,25,000 ਦਾ ਮੁੱਲ ਆ, ਠੀਕ ਆ ਜੀ। ਸੋ ਮੌਕੇ ਤੇ ਕੋਈ ਸੱਜਣ ਆਉਂਦਾ ਤੇ ਮੌਕੇ ਤੇ ਛੋਟ ਛੋਟ ਜੱਪਾ ਜਾਂ ਮਾਣ ਤਾਨ ਹੋਊਗਾ ਜ਼ਰੂਰ। ਸੋ ਕਰੋ ਸੰਪਰਕ, ਧੰਨਵਾਦ।